ਭੈਣ ਨੇ ਇੱਕ ਵਾਰੀ ਦਾਲ ਭੇਜੀ, ਕਹਿੰਦੀ ਲੰਗਰ 'ਚ ਲਾ ਲਓ। ਤੁਹਾਨੂੰ ਪਤਾ ਉਹ 'ਚ ਦਾਲ ਘੱਟ ਤੇ ਮੇਂਗਣਾ ਜ਼ਿਆਦਾ ਸੀ। 60% 5 ਕਿਲੋ ਦਾਲ ਦੇ ਵਿੱਚ ਮੇਂਗਣਾ, ਤੇ ਕਿੰਨੇ ਕਿਲੋ ਮੇਂਗਣਾ ਹੋਈਆਂ ਵਿੱਚ? 4 ਕਿਲੋ, 3.5 ਕਿਲੋ ਮੇਂਗਣਾ ਹੀ ਸੀ। ਮੈਂ ਪੈਕ ਕੀਤਾ, ਮੈਂ ਕਿਹਾ ਭੈਣ ਨੂੰ ਮੇਂਗਣਾ ਵਾਪਸ ਕਰੋ। ਨਾ ਇਹ ਮੈਂ ਖਾ ਸਕਦਾ, ਨਾ ਮੈਂ ਸੰਗਤ ਨੂੰ ਖਵਾ ਸਕਦਾ। ਔਰ ਮੈਂ ਚੈੱਕ ਕਰਦਾ ਵਾਂ, ਮੇਰੇ ਤੋਂ ਹਲਵਾਈ ਵੀ ਉੱਪਰ ਦੁਖੀ ਨੇ। ਜਦੋਂ ਮੈਂ ਉੱਥੇ ਪਹੁੰਚ ਜਾਂਦਾ ਤੇ ਅੰਦਰੋਂ ਕਹਿੰਦੇ ਹੋਣੇ ਆ ਗਿਆ ਹੀ, ਕਹਿੰਦੇ ਹੋਣੇ ਆ ਗਿਆ ਹੀ। ਕਿਉਂ ਭਲਾ? ਕਿਉਂਕਿ ਮੈਂ ਨੁਕਸ ਕੱਢਣੇ ਆ, ਮੈਂ ਹਰ ਇੱਕ ਚੀਜ਼ ਧੋਣੀ ਆ, ਮੈਂ ਹਰ ਇੱਕ ਚੀਜ਼ ਸਾਫ਼ ਕਰਾਉਣੀ, ਧੋਣੀ ਤੇ ਸਾਫ਼ ਚੀਜ਼ 'ਚ ਕਟਾਉਣੀ ਆ। ਬੇਸ਼ੱਕ ਮੈਨੂੰ ਕਹਿੰਦੇ ਰਹਿਣ ਮੈਂ ਸਫਾਈ ਪਸੰਦ ਆ। ਕਈ ਵਾਰੀ ਤਾਂ ਮੈਂ ਪਿੰਡਾਂ 'ਚ ਮੁੜ ਆਉਂਦਾ, ਜਿਨ੍ਹਾਂ ਦੇ ਬਾਥਰੂਮ ਸਾਫ਼ ਨਹੀਂ ਹੁੰਦੇ, ਮੈਂ ਜਾਂਦਾ ਹੀ ਨਹੀਂ, ਘਰ ਹੀ ਆਉਂਦਾ। ਮੈਂ ਸਫਾਈ ਪਸੰਦ ਹੈ, ਮੇਰੀ ਮਰਜ਼ੀ ਆ। ਤੁਸੀਂ ਇੱਥੇ ਮੇਰੇ ਤੇ ਰੋਬ ਨਹੀਂ ਜਮਾ ਸਕਦੇ ਕਿ ਤੂੰ ਸਫਾਈ ਪਸੰਦ ਕਿਉਂ ਆ, ਪਰ ਮੈਂ ਸਫਾਈ ਪਸੰਦ ਆ, ਮੈਨੂੰ ਸਫਾਈ ਪਸੰਦ ਆ। ਮੈਨੂੰ ਪਤਾ ਅੱਧਿਓਂ ਜ਼ਿਆਦਾ ਬਿਮਾਰੀਆਂ ਦੀ ਰੋਕਥਾਮ ਤੁਸੀਂ ਕਰ ਦੋਗੇ ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਸਾਫ਼ ਰੱਖੋਗੇ, ਅਗਰ ਤੁਸੀਂ ਇਹਨਾਂ ਚੀਜ਼ਾਂ ਤੇ ਕੰਟਰੋਲ ਰੱਖੋਗੇ। ਤੁਹਾਡੇ ਬੱਚੇ ਮੂੰਹਾਂ 'ਚ ਨੋਟ ਪਾਈ ਫਿਰਦੇ, ਮੂੰਹਾਂ 'ਚ ਪੈਸੇ ਪਾਈ ਫਿਰਦੇ ਨੇ, ਤੁਹਾਨੂੰ ਸਮਝ ਹੀ ਕੋਈ ਨਹੀਂ, ਪਤਾ ਨਹੀਂ ਕਿਹੜੀ ਦੁਨੀਆ 'ਚ ਵੱਸਦੇ ਹੋ ਤੁਸੀਂ। ਮੈਂ ਇੱਕ ਵੀਡੀਓ ਵੇਖ ਰਿਹਾ, ਬੱਚੇ ਰੋਡ ਤੇ ਦੌੜੇ ਫਿਰਨ ਡੇ ਦੋ ਛੋਟੇ ਛੋਟੇ ਭੈਣ ਭਰਾ। ਉਹ ਬੱਚੇ ਨੂੰ ਮਖੌਲ ਲੱਗਾ ਵੀ ਗੱਡੀਆਂ ਲੰਘਣ ਡੇ ਤੇ ਮੈਂ ਵੀ ਲੰਘਣਾ ਵਾ। ਹਾਰ ਕੇ ਇੱਕ ਮੋਟਰਸਾਈਕਲ ਵਾਲਾ ਆਇਆ, ਉਹਨੇ ਬੱਚਾ ਹੀ ਉਡਾ ਦਿੱਤਾ। ਉਹ ਆਪ ਵੀ ਉੱਡ ਗਿਆ ਵਿਚਾਰਾ ਤੇ ਉਹ ਬੱਚਾ ਵੀ ਉੱਡ ਗਿਆ। ਜੀ ਮੋਟਰਸਾਈਕਲ ਵਾਲੇ ਦੀ ਗਲਤੀ ਕੱਢੋਗੇ? ਤੁਸੀਂ ਕਿੱਥੇ ਸੀ? ਤੁਹਾਡਾ ਬੱਚਾ ਕਿੱਥੇ ਸੀ ਘੁੰਮਣ ਡਿਆ? ਤੁਸੀਂ ਕਿੱਥੇ ਸੀ? ਕਿੱਦਾਂ ਦੇ ਲਾਪਰਵਾਹ ਲੋਕ ਨੇ। ਸ਼ਿਨਚੈਨ ਇੱਕ ਕਾਰਟੂਨ ਤੁਸੀਂ ਵੇਖਦੇ ਹੋ ਨਾ, ਦੋਵੇਂ ਭੈਣ ਭਰਾ ਗੱਡੀ ਥੱਲੇ ਆ ਕੇ ਮਰ ਗਏ ਸੀ। ਉਹਨਾਂ ਦੀ ਯਾਦ ਵਿੱਚ ਸ਼ਿਨਚੈਨ ਜਿਹੜਾ ਵਾ ਉਹ ਕਾਰਟੂਨ ਬਣਿਆ, ਬੱਚੇ ਵੇਖਦੇ ਆ। ਉਹ ਛੋਟੇ ਛੋਟੇ ਸੀ, ਉਹ ਚਾਈਨਾ ਦੇ ਬੱਚੇ, ਦੋਨੋਂ ਮਰ ਗਏ ਸੀ। ਉਹਨਾਂ ਦੀ ਸਟੋਰੀ ਵਿੱਚ ਹੈਗਾ। ਕਿੱਦਾਂ ਰੋਡ ਤੇ ਬਾਹਰ ਚਲ ਗਏ, ਕਿੱਦਾਂ ਗੱਡੀ ਥੱਲੇ ਆ ਗਏ, ਦੱਸੋ। ਜਦੋਂ ਅਸੀਂ ਇਸ ਬਲੈਸਿੰਗ ਨੂੰ ਨਾ ਸਮਝਾਂਗੇ, ਅਸੀਂ ਕਦੀ ਨਹੀਂ ਪ੍ਰਾਪਤ ਕਰ ਸਕਦੇ। ਮੈਂ ਤੁਹਾਨੂੰ ਦੱਸਾਂ, ਅਸੀਂ ਕਦੀ ਨਹੀਂ ਪ੍ਰਾਪਤ ਕਰ ਸਕਦੇ, ਅਸੀਂ ਕਦੀ ਨਹੀਂ ਪਾ ਸਕਦੇ ਪਰਮੇਸ਼ਰ ਕੋਲੋਂ ਜ਼ਿਆਦਾ। ਜੇ ਜ਼ਿਆਦਾ ਪਾਉਣਾ, ਕੱਲ੍ਹ ਰਾਤ ਮੈਂ ਸਿਖਾ ਰਿਹਾ ਸੀ ਕਿਵੇਂ ਉਹਦੇ ਹੱਥਾਂ ਦੇ ਵਿੱਚੋਂ ਲੰਬੀ ਉਮਰ ਬਰਕਤ ਨਿਕਲਦੀ ਆ, ਕਿਵੇਂ ਉਹਦੇ ਹੱਥਾਂ ਦੇ ਵਿੱਚੋਂ ਆਸ਼ੀਰਵਾਦ ਨਿਕਲਦੇ ਆ ਜਿਨ੍ਹਾਂ ਹੱਥਾਂ 'ਚ ਉਹਨੇ ਕਿੱਲ ਠੁਕਵਾਏ ਨੇ। ਕਿਉਂ ਕਿੱਲ ਠੁਕਵਾਏ ਨੇ? ਕੱਲ੍ਹ ਰਾਤ ਮੈਂ ਸਿਖਾ ਰਿਹਾ ਸੀ ਕਿੱਦਾਂ ਉਹਦੇ ਹੱਥਾਂ 'ਚੋਂ ਆਸ਼ੀਰਵਾਦ ਬਾਹਰ ਆਉਂਦੇ ਨੇ ਤੇ ਤੁਸੀਂ ਤ੍ਰਿਪਤ ਹੁੰਦੇ ਹੋ। ਪ੍ਰਭੂ ਦੇ ਬੱਚਿਓ, ਆਪਣੇ ਪਰਮੇਸ਼ਰ ਨੂੰ ਆਨੰਦ ਨਾਲ ਦਿਓ ਤੇ ਵੱਧ ਤੋਂ ਵੱਧ ਆਪਣੇ ਪਰਮੇਸ਼ਰ ਨੂੰ ਦਿਓ। ਫਿਰ ਜਦੋਂ ਦਿਓਗੇ ਨਾ ਆਪਣੇ ਪਰਮੇਸ਼ਰ ਨੂੰ, ਉਸੇ ਤਰ੍ਹਾਂ ਹੀ ਪਾਓਗੇ। ਮੇਰੇ ਜੀਵਨ ਦੀ ਇੱਕ ਆਦਤ ਆ, ਮੈਂ ਨਹੀਂ ਕਹਿੰਦਾ ਪ੍ਰਭੂ ਮੇਰਾ ਕੰਮ ਕਰ ਤੇ ਮੈਂ ਤੈਨੂੰ ਆਹ ਚੀਜ਼ ਦੇਵਾਂਗਾ, ਨਹੀਂ, ਉਹ ਤੇ ਰਿਸ਼ਵਤ ਹੋ ਗਈ। ਮੇਰਾ ਨੇਚਰ ਹੈ, ਉਹ ਤੇ ਰਿਸ਼ਵਤ ਹੋ ਗਈ। ਮੈਂ ਪਤਾ ਕਿੰਨਾ, ਮੇਰੇ ਪ੍ਰਭੂ ਮੈਂ ਤੇਰੇ ਭਵਨ 'ਚ ਭੇਂਟਾਂ ਚੜਾਉਣਾ, ਤੂੰ ਮੇਰੇ ਤੇ ਕਿਰਪਾ ਕਰੇਂਗਾ ਹੀ, ਜ਼ਰੂਰ ਕਰੇਂਗਾ। ਤੇ ਮੈਂ ਕੰਮ ਹੋਣ ਤੋਂ ਬਾਅਦ ਨਹੀਂ, ਕੰਮ ਹੋਣ ਤੋਂ ਪਹਿਲੇ ਰੱਬ ਨੂੰ ਭੇਂਟਾਂ ਚੜਾਉਣਾ। ਮੇਰਾ ਪਰਸਨਲ ਓਪੀਨੀਅਨ ਆ, ਮੈਂ ਇਦਾਂ ਕਰਦਾ ਆਪਣੇ ਪ੍ਰਭੂ ਨੂੰ, ਇਸ ਤਰ੍ਹਾਂ ਆਪਣੇ ਪ੍ਰਭੂ ਨੂੰ ਭੇਂਟਾਂ ਚੜਾਉਣਾ, ਆਪਣੇ ਬੱਚਿਆਂ ਲਈ ਚੜਾਉਂਦਾ ਰਹਿਣਾ, ਆਪਣੇ ਪਰਿਵਾਰ ਲਈ ਚੜਾਉਣਾ। ਲੱਗਦਾ ਹੁਣ ਕਿਸੇ ਦਿਨ ਸੁੱਖੇ ਲਈ ਵੀ ਚੜਾਉਣੀ ਪੈਣੀ ਹੈ, ਫੇਰ ਹੀ ਹੋਣਾ ਇਹਦਾ, ਕੋਈ ਵੱਡੀ ਭੇਂਟ ਹੀ ਚੜਾਊਂਗਾ। ਪਿਆਰਿਓ, ਆਪਣੇ ਪ੍ਰਭੂ ਨੂੰ ਬਿਲਕੁਲ ਇਸ ਤਰ੍ਹਾਂ ਨਾ ਥੱਲੇ ਸੁੱਟ ਦਿਓ ਕਿ ਉਹਦੇ ਲਈ ਉਹਨੂੰ ਮਖੌਲ ਸਮਝ ਲਓ। ਮੈਂ ਪਿਛਲੇ ਤੋਂ ਪਿਛਲੇ ਸਾਲਾਂ 'ਚ ਸ਼ਰਾਪ ਤੋੜਦਾ ਸੀ। ਕਈ ਭੈਣ ਭਰਾ ਮੇਰੇ ਕੋਲ ਉਧਾਰੇ ਲੈ ਕੇ ਉਹਨਾਂ ਨੇ ਲਿਫਾਫਿਆਂ 'ਚ ਪਾਤੇ ਕਿ ਪਾਸਟਰ ਜੀ ਅੱਜ ਅਸੀਂ ਲਿਆਏ ਨਹੀਂ, ਸ਼ਰਾਪ ਤੁੜਾਉਣੇ ਆ। ਉਹ ਬੰਦੇ ਨਹੀਂ ਲੱਭੇ ਮੁੜ ਕੇ, ਉਹ ਕੋਲੋਂ ਲੈ ਕੇ ਚਲ ਗਏ। ਚਮਤਕਾਰ ਹੀ ਹੋ ਗਿਆ। ਦੇਣ ਦੀ ਬਜਾਏ ਸ਼ਰਾਪ ਤੁੜਾਉਣ ਦੀ, ਟੁੱਟਣੇ ਉਹਨਾਂ ਦੇ ਕੀ ਆ? ਉਹ ਤੇ ਹੈ ਹੀ ਸ਼ਰਾਪਿਤ ਨੇ। ਜਿਹੜੇ ਇਦਾਂ ਕਰਦੇ ਉਹ ਹੈ ਹੀ ਸ਼ਰਾਪਿਤ ਨੇ, ਟੁੱਟਣੇ ਉਹਨਾਂ ਦੇ ਕੀ ਆ? ਸੋਚੋ ਜਰਾ। ਤੇ ਕਈ ਇਦਾਂ ਦੇ ਮਖੌਲ ਕੀਤਾ ਰੱਬ ਨੂੰ, 10 ਰੁਪਈਆਂ ਦੇ ਵਿੱਚੋਂ ਪੂਰੇ ਪੀੜ੍ਹੀਆਂ ਦੇ ਸ਼ਰਾਪ ਤੁੜਾਉਣ ਡਏ ਨੇ। ਇਹਦੀ ਕੋਈ ਮੁੱਲ ਨਹੀਂ ਆ, ਕੀਮਤ ਨਹੀਂ ਆ। ਮੈਂ ਤੁਹਾਨੂੰ ਭੇਤ ਸਿਖਾਉਂਦਾ ਪਿਆ ਕਿ ਆਪਣੇ ਰੱਬ ਨੂੰ ਕਿੱਦਾਂ ਵਰਤਦੇ ਹੋ ਤੁਸੀਂ, ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਕਿੱਦਾਂ ਵਰਤਦੇ ਹੋ, ਵਰਤਣਾ ਆਉਂਦਾ ਨਾ, ਕਿੱਦਾਂ ਵਿਆਹਾਂ 'ਚ ਵਰਤਦੇ ਹੋ, ਕਿੱਦਾਂ ਭੈਣ ਭਰਾਵਾਂ ਨੂੰ ਤੁਸੀਂ ਵਰਤਦੇ ਹੋ, ਆਪਣੇ ਪਰਮੇਸ਼ਰ ਨਾਲ ਕਿੱਦਾਂ ਵਰਤਾਰਾ ਰੱਖਦੇ ਹੋ। ਵਿਸ਼ਵਾਸੀਓ, ਆਪਣੇ ਪਰਮੇਸ਼ਰ ਨੂੰ ਖੁੱਲ੍ਹੇ ਦਿਲ ਮਿਲੋ, ਤੁਹਾਡਾ ਪਰਮੇਸ਼ਰ ਦਿਲ ਖੋਲ੍ਹ ਕੇ ਤੁਹਾਨੂੰ ਦੇਗਾ। ਨਮਾਨ ਚੰਗਾਈ ਪਾਉਣ ਗਿਆ ਰੱਬ ਦੇ ਦਾਸ ਕੋਲ ਤੇ ਕੀ ਲੈ ਗਿਆ ਨਾਲ? ਭੇਂਟਾਂ, ਚਾਂਦੀ, ਸੋਨਾ, ਚਾਂਦੀ, ਕੱਪੜੇ, ਡਰਾਈ ਫਰੂਟ। ਥੋੜਾ ਨਹੀਂ, ਬੋਰਿਆਂ ਦੇ ਬੋਰੇ ਭਰ ਕੇ ਰੱਬ ਦੇ ਦਾਸ ਕੋਲ ਲੈ ਗਿਆ ਕਿ ਮੈਂ ਪ੍ਰਭੂ ਦੇ ਦਾਸ ਕੋਲ ਚੱਲਾਂ ਆਸ਼ੀਰਵਾਦ ਲੈਣ ਲਈ। ਹਾਲੇਲੂਇਆ। ਤੇ ਹੁਣ ਦੇ ਵਿਸ਼ਵਾਸੀਆਂ ਦੀ ਸੋਚ ਹੈਗੀ ਆ, ਉੱਥੋਂ ਲੈ ਕੇ ਕੀ ਆਉਣਾ, ਘਰੋਂ ਹੀ ਲਿਫਾਫਾ ਲੈ ਚੱਲਦੇ ਆ। ਵੇਖੋ ਬਰਕਤ ਪਾਉਣ ਦਾ ਤਰੀਕਾ, ਘਰੋਂ ਹੀ ਲੈ ਚੱਲਦੇ ਆ, ਇੱਕ ਇੱਧਰ ਤੇ ਇੱਕ ਇੱਧਰ ਲਿਫਾਫਾ, ਇੱਕ ਉੱਤੇ ਹੀ ਪਾ ਲਓ, ਨਾਲੇ ਖਾਵਾਂਗੇ ਨਾਲੇ ਪੈਕ। ਆਹ ਜੇ ਅੱਜ ਦੀਆਂ ਬਰਕਤਾਂ। ਮੈਂ ਤੁਹਾਨੂੰ ਦੱਸਾਂ, ਇਹ ਭੇਤ ਦੱਸਣਾ ਨਹੀਂ ਚਾਹੀਦਾ, ਪਰ ਮੈਂ ਤੁਹਾਨੂੰ ਦੱਸ ਦਿੰਦਾ। ਸਾਡੇ ਭਵਨ 'ਚ 8 ਤੋਂ 10 ਹਜ਼ਾਰ ਰੁਪਏ ਦਾ ਲੰਗਰ ਦਾ ਖਰਚਾ ਹੁੰਦਾ ਤੇ ਚੰਦੇ ਦੀ ਭੇਂਟ ਪਤਾ ਕਿੰਨੀ ਨਿਕਲਦੀ ਹੈ? 2 ਤੋਂ 3 ਹਜ਼ਾਰ ਦੇ ਵਿੱਚ, ਤਿੰਨ ਹੀ ਲਾ ਲਓ ਤੁਸੀਂ। ਤੇ ਸੰਗਤ ਨੂੰ ਕਿੰਨਾ ਗਿਆ? ਲਾਓ ਟੋਟਲ। 7 ਕਿਹਨੂੰ ਚਲ ਗਿਆ? ਬਰਕਤ ਕਿੰਨੇ ਪਾਈ?
ਕਹਿ ਦੋ, ਕਹਿ ਦੋ, ਪਾਸਟਰ ਜੀ, you are blessed. ਤੁਸੀਂ ਬਰਕਤ ਪਾਈ ਆ, ਕਿਉਂਕਿ ਤੁਸੀਂ ਹਰ ਵੀਕ ਵਿਸ਼ਵਾਸ ਸੰਗਤ ਨੂੰ ਦਿੰਦੇ ਹੋ। ਹੁਣ ਬੋਲੋ ਹਾਲੇਲੂਇਆ। ਹੁਣ ਸਾਰਿਆਂ ਨੇ ਬੋਲਣਾ ਹੀ ਨਹੀਂ ਆ। ਬੋਲੋ ਹਾਲੇਲੂਇਆ। ਹੁਣ ਬੋਲੋ ਹਾਲੇਲੂਇਆ। ਇਹੀ ਕਾਰਨ ਆ ਮੈਂ ਬਲੈਸਡ ਹਾਂ, ਇਹੀ ਕਾਰਨ ਆ ਮੈਂ ਬਲੈਸਡ ਹਾਂ। ਤੁਸੀਂ ਜੌਬ ਕਰਦੇ ਹੋ ਤੇ ਆਪਣੀ ਜੌਬ ਦੇ ਵਿੱਚ ਆਫੀਸਰ ਨੂੰ ਕਹਿੰਦੇ ਹੋ, ਆਪ ਜਿੱਥੇ ਜੌਬ ਕਰਦੇ ਹੋ, ਮੇਰੀ ਸੈਲਰੀ ਵਧਾਓ, ਨਹੀਂ ਤੇ ਮੈਂ ਕੰਮ ਛੱਡ ਦੇਣਾ, ਮੇਰੀ ਤਨਖਾਹ ਵਧਾਓ, ਨਹੀਂ ਤੇ ਮੈਂ ਵੀ ਬੋਲਾਂ ਹੁਣ, ਬੋਲੋ। ਆਪਣੇ ਪਰਮੇਸ਼ਰ ਨੂੰ ਖੁਸ਼ੀ ਨਾਲ ਖੁੱਲੇ ਦਿਲ ਦੇਣਾ ਸਿੱਖੋ ਔਰ ਸੋਚੋ ਨਹੀਂ ਮੈਂ ਕੀ ਦੇ ਰਿਹਾ ਵਾਂ, ਸੋਚੋ ਨਹੀਂ ਮੈਂ ਕੀ ਦੇ ਰਿਹਾ ਵਾਂ। ਮੈਂ ਬਹੁਤ ਘੱਟ ਸਭਾਵਾਂ ਕਰਾਉਣਾ, ਆਪਣੇ ਆਗੂ ਨੂੰ ਬੁਲਾਉਣਾ, ਪਰ ਜਦੋਂ ਮੇਰੇ ਕੋਲ ਜੇਬਾਂ ਭਰੀਆਂ ਹੋਣਗੀਆਂ, ਮੈਂ ਉਦੋਂ ਹੀ ਰੱਬ ਦੇ ਦਾਸਾਂ ਨੂੰ ਬੁਲਾਉਣਾ ਤੇ ਸਾਰਿਆਂ ਨੂੰ ਕਹਿੰਦਾ ਵੀ ਭੇਂਟਾਂ ਦਿਓ, ਰੱਜ ਕੇ ਭੇਂਟਾਂ ਫੜਾਓ। ਰੱਬ ਦੇ ਦਾਸਾਂ ਨੇ, ਇਹਨਾਂ ਨੇ ਬਰਕਤਾਂ ਛੱਡ ਜਾਣੀਆਂ ਜੇ। ਤੇ ਜੇ ਮੈਂ ਚੰਗਾ ਖਿਲਾ ਸਕਣਾ, ਚੰਗਾ ਕਰ ਸਕਣਾ, ਤੇ ਫੇਰ ਹੀ ਮੈਂ ਕਰਦਾ ਵਾਂ, ਵਰਨਾ ਮੈਂ ਨਹੀਂ ਕਰਦਾ। ਮੇਰੀ ਆਦਤ ਆ। ਉੱਦਾਂ ਮੈਂ ਸਭਾ ਨਹੀਂ ਕਰਾਉਂਦਾ। ਉੱਥੇ ਜਾ ਕੇ ਮਿਲ ਕੇ ਜੋ ਪਹੁੰਚ ਹੁੰਦੀ ਆ, ਆਪਣਾ ਦਸਵੰਧ ਦੇ ਆਓ। ਪਿਆਰਿਓ, ਗੱਲ ਨੂੰ ਸਮਝਣਾ ਵਾ, ਨਾ ਕਿ ਤੁਹਾਨੂੰ ਮੈਂ ਕੋਈ ਤਾਨਾ ਦੇ ਰਿਹਾ। ਜੇ ਉਸਤਾਦ ਸ਼ਾਗਿਰਦ ਨੂੰ ਨਹੀਂ ਸਿਖਾਏਗਾ, ਪਾਸਬਾਨ ਕਲੀਸਿਆ ਨੂੰ ਨਹੀਂ ਸਿਖਾਏਗਾ, ਯਾਜਕ ਪਰਜਾ ਨੂੰ ਨਹੀਂ ਸਿਖਾਏਗਾ, ਤੇ ਪਰਜਾ ਕਿੱਦਾਂ ਸਿੱਖੇਗੀ? ਖੁਦਾਵੰਦ ਦੀ ਬਰਕਤ ਨੂੰ ਕਿੱਦਾਂ ਪਾਏਗੀ? ਜੇ ਤੁਸੀਂ ਪਰਮੇਸ਼ਰ ਕੋਲੋਂ ਜ਼ਿਆਦਾ ਪਾਉਣਾ ਚਾਹੁੰਦੇ ਹੋ, ਅਮੀਰ ਹੋਣਾ ਚਾਹੁੰਦੇ ਹੋ, ਗਰੀਬੀ ਦੇ ਬੰਧਨ ਤੋੜਨਾ ਚਾਹੁੰਦੇ ਹੋ, ਫਿਰ ਪਰਮੇਸ਼ਰ ਦੀ ਸੇਵਾ ਰੱਜ ਕੇ ਕਰਕੇ ਵੇਖੋ ਕਿੱਦਾਂ ਕਰਨੀ ਆ। ਉਹ ਤੁਸੀਂ ਵੇਖਣਾ ਕਿ ਮੈਂ ਕਿੱਦਾਂ ਪਰਮੇਸ਼ਰ ਦੀ ਮਹਿਮਾ ਕਰਨੀ ਆ, ਕਿੱਦਾਂ ਪਰਮੇਸ਼ਰ ਨੂੰ ਉੱਚਾ ਕਰਨਾ। ਤੁਸੀਂ ਵੇਖਿਓ, ਤੁਹਾਡੇ ਨਕਸ਼ੇ, ਤੁਹਾਡੇ ਘਰਾਂ ਦੇ ਨਕਸ਼ੇ, ਤੁਹਾਡੀ ਜ਼ਿੰਦਗੀ ਨੌਕਰੀਆਂ ਨਾਲ ਬਲੈਸ, ਵਰਦਾਨਾਂ ਨਾਲ ਬਲੈਸ, ਦੁਨਿਆਵੀ ਚੀਜ਼ਾਂ ਦੀ ਤੇ ਤੁਹਾਨੂੰ ਥੋੜ ਹੀ ਨਹੀਂ ਰਹਿ ਜਾਏਗੀ ਕੋਈ। ਐਦਾਂ ਮਿਲੇਗੀ, ਐਦਾਂ ਮਿਲਣਗੀਆਂ ਬਰਕਤਾਂ। ਖੁੱਲ੍ਹ ਡੁੱਲ੍ਹ ਕੇ ਪ੍ਰਭੂ ਤੁਹਾਨੂੰ ਦੇਗਾ। ਇਸ ਲਈ ਪਿਆਰਿਓ, ਜਦੋਂ ਵੀ ਪ੍ਰਭੂ ਨੂੰ ਦਿੰਦੇ ਹੋ ਤੇ ਦਿਲ ਖੋਲ੍ਹ ਕੇ ਪ੍ਰਭੂ ਨੂੰ ਦਿਓ, ਝੂਠੇ ਹੱਥ ਨਾ ਹੋ, ਪੂਰੀ ਰੀਝ ਦੇ ਨਾਲ ਪਰਮੇਸ਼ਰ ਦੀ ਮਹਿਮਾ ਕਰੋ। ਫਿਰ ਜਾ ਕੇ ਤੁਸੀਂ ਚੈੱਕ ਕਰਨਾ, ਫਿਰ ਤੁਸੀਂ ਚੈੱਕ ਕਰਨਾ। ਤੁਸੀਂ ਤਾਂ ਪਤਾ ਨਹੀਂ ਇਹ ਚੀਜ਼ਾਂ ਨੂੰ, ਤੁਹਾਡੇ ਚੋਂ ਕਈ ਹੋਣਗੇ, ਤੁਹਾਡੇ ਚੋਂ ਕਿੰਨੇ ਆ ਜਿਨ੍ਹਾਂ ਦੀ ਬਾਈਬਲ 'ਚ ਆਪਣੇ ਆਪ ਪੈਸੇ ਆਏ ਹੋਣ? ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਜਣੇ ਇੱਥੇ ਬੈਠੇ ਆ ਜਿਨ੍ਹਾਂ ਦੀ ਬਾਈਬਲ 'ਚ ਚਮਤਕਾਰੀ ਰੂਪ ਨਾਲ ਪੈਸੇ ਆ ਗਏ ਆ। ਕਦੀ ਸੁਣਿਆ ਤੁਸੀਂ ਕਿ ਬੜੀ ਵੱਡੀ ਗੱਲ ਆ, ਛੇਵਾਂ ਮੈਂ ਬੈਠਾ ਇੱਥੇ।
ਇਹਨਾਂ ਦੀ ਬਾਈਬਲ 'ਚ ਗੋਲਡ ਆ ਗਿਆ। ਹਾਲੇਲੂਇਆ। ਦੇਖੋ, ਇਹ ਪਰਮੇਸ਼ਰ ਦੀ ਮਹਿਮਾ ਜੇ। 13 ਸਾਲਾਂ ਬਾਅਦ ਗਵਾਚੀ ਚੈਨੀ ਉਹਨਾਂ ਨੂੰ ਮਿਲ ਗਈ ਵਾਪਸ। ਕਹਿੰਦੇ ਅੱਜ ਉਹ ਭਾਜੀ ਬਹੁਤ ਮਹਿੰਗੀ ਹੋਣੀ ਆ, ਅੱਜ ਤੇ ਗੋਲਡ ਦਾ ਰੇਟ ਹੀ ਚੜ ਗਿਆ, ਖਜ਼ਾਨਾ ਹੀ ਲੱਭ ਗਿਆ ਕਿ। ਇਹ ਪਰਮੇਸ਼ਰ ਦੀ ਮਹਿਮਾ ਵਾ, ਸੱਚੀ ਗੱਲ ਆ। ਮੇਰੇ ਕੋਲ ਇੱਕ ਭੈਣ ਆਉਂਦੀ ਸੀ, ਉਹਨੂੰ ਕਿਲੋਆਂ ਵਿੱਚ ਗੋਲਡ ਵਾਪਸ ਮਿਲ ਗਿਆ। ਗਵਾਚ ਗਿਆ ਸੀ, ਕਿਲੋਆਂ 'ਚ ਗੋਲਡ ਵਾਪਸ ਮਿਲ ਗਿਆ ਉਹਨੂੰ। ਵੱਖਰੀ ਗੱਲ ਆ, ਅੱਜ ਉਹ ਇੱਥੇ ਨਹੀਂ ਆ। ਮੇਰੇ ਨਾਲ ਚਲੋ ਹੁੰਦਾ ਹੀ ਇੱਦਾਂ, ਮੇਰਾ ਹਿਸਾਬ ਕਿਤਾਬ ਵੀ ਇੱਦਾਂ ਦਾ ਹੀ ਆ। ਪਰ ਪਿਆਰਿਓ, ਤੁਹਾਡਾ ਪ੍ਰਭੂ ਤੁਹਾਡੇ ਇੰਨੀਆਂ ਬਰਕਤਾਂ ਨਾਲ, ਅਹਿਸਾਨਾਂ ਨਾਲ ਭਰ ਦੇਗਾ ਕਿ ਤੁਸੀਂ ਯਾਦ ਰੱਖੋਗੇ ਆਪਣੇ ਜੀਵਨ 'ਚ। ਆਪਣੇ ਜੀਵਨ ਕਾਲ 'ਚ ਤੁਸੀਂ ਆਪਣੇ ਪ੍ਰਭੂ ਨੂੰ ਭੁੱਲ ਨਹੀਂ ਸਕਦੇ। ਪਰ ਆਪਣੇ ਪ੍ਰਭੂ ਨੂੰ ਖੁਸ਼ੀ ਨਾਲ ਦਿਓ, ਖੁਸ਼ੀ ਨਾਲ ਦਿਓ, ਉਹਦੀ ਮਹਿਮਾ ਕਰੋ, ਉਹਦਾ ਧੰਨਵਾਦ ਕਰੋ। ਜਲਦੀ ਨਾਲ ਇੱਕ ਦੋ ਵਚਨ ਅੱਗੇ ਪੜ੍ਹ ਲਓ। ਜ਼ਬੂਰ 126 ਅੱਗੇ ਪੜ੍ਹਿਆ ਸੀ, ਜਲਦੀ ਨਾਲ ਪੜ੍ਹੋ ਸੁਖਦੇਵ। ਉਹ ਪਹਿਲੇ ਪੁੱਛਦਾ ਸਾਰਾ ਪੜ੍ਹਨਾ, ਤੇਰੇ ਕੋਲ ਪੜ੍ਹਾਉਣਾ ਹੀ ਸਾਰਾ ਵਾ।
ਜਦ ਯਹੋਵਾ ਸ਼ਿਲੋਮ ਦੇ ਅਸੀਰਾਂ ਨੂੰ ਮੋੜ ਲੈ ਆਇਆ,
ਜਦੋਂ ਯਹੋਵਾ ਸ਼ਲੋਮ ਦੇ ਅਸੀਰਾਂ ਨੂੰ ਮੋੜ ਲਿਆਇਆ,
ਤਦ ਅਸੀਂ ਸੁਪਨੇ ਵੇਖਣ ਵਾਲਿਆਂ ਵਰਗੇ
ਤਦ ਅਸੀਂ ਇਦਾਂ ਦੇ ਸੀ ਜਿਵੇਂ ਸੁਪਨੇ ਵੇਖਣ ਵਾਲੇ ਹਾਂ।
ਤਦ ਸਾਡੇ ਮੂੰਹ ਹਾਸੇ ਨਾਲ ਭਰ ਗਏ।
ਤੇ ਫਿਰ ਖੁਦਾ ਨੇ ਸਾਡੇ ਮੂੰਹਾਂ ਨੂੰ ਕਾਹਦੇ ਨਾਲ ਭਰਤਾ? ਗੁਲਾਮ ਸੀਗੇ ਅਸੀਂ, ਪਰ ਖੁਦਾ ਨੇ ਸਾਡੇ ਮੂੰਹ ਨੂੰ ਕਾਹਦੇ ਨਾਲ ਭਰਤਾ ਬਈ? ਖੁਸ਼ੀ ਆ ਗਈ, ਹਾਸਾ ਹੀ ਆ ਗਿਆ।
ਅਤੇ ਸਾਡੀਆਂ ਜੀਭਾਂ ਉੱਤੇ ਜੈਕਾਰਾ ਸੀ।
ਤੇ ਸਾਡੀਆਂ ਜੀਭਾਂ ਤੇ ਕੀ ਸੀ?
ਤਦ ਕੌਮਾਂ ਵਿੱਚ
ਕਦੀ ਕੋਈ ਰੋਂਦਾ ਹੋਵੇ, ਉਦਾਸ ਹੋਵੇ, ਤਾਂ ਉਹ ਥੋੜੀ ਜੈਕਾਰੇ ਲਾਉਂਦਾ। ਜੈਕਾਰੇ ਕੌਣ ਲਾਉਂਦਾ? ਜਿਹੜਾ ਖੁਸ਼ ਹੁੰਦਾ। ਹਾਲੇਲੂਇਆ। ਜੈਕਾਰੇ ਖੁਸ਼ੀ ਨਾਲ ਲੱਗਦੇ ਆ ਪਿਆਰਿਓ, ਰੋਂਦੇ ਧੋਂਦੇ ਥੋੜੀ ਜੈਕਾਰੇ ਲੱਗਦੇ ਆ। ਹਾਂਜੀ, ਅੱਗੇ।
ਤਦ ਕੌਮਾਂ ਵਿੱਚ ਇਹ ਆਖੀਦਾ ਸੀ
ਤਦ ਕੌਮਾਂ 'ਚ ਇਹ ਅੱਜ ਆਖਿਆ ਜਾਂਦਾ ਸੀ
ਕਿ ਯਹੋਵਾ ਨੇ ਉਹਨਾਂ ਲਈ ਵੱਡੇ ਵੱਡੇ ਕੰਮ ਕੀਤੇ ਹਨ।
ਯਹੋਵਾ ਨੇ ਉਹਨਾਂ ਲਈ ਵੱਡੇ ਵੱਡੇ ਕੰਮ ਕੀਤੇ ਨੇ।
ਯਹੋਵਾ ਨੇ ਸਾਡੇ ਲਈ ਵੱਡੇ ਵੱਡੇ ਕੰਮ ਕੀਤੇ ਹਨ।
ਯਹੋਵਾ ਨੇ ਸਾਡੇ ਲਈ ਵੱਡੇ ਵੱਡੇ ਕੰਮ ਕੀਤੇ ਨੇ।
ਅਸੀਂ ਆਨੰਦ ਹੋਏ ਹਾਂ।
ਅਸੀਂ ਕੀ ਹੋਏ ਆ? ਇੰਨੇ ਵੱਡੇ ਵੱਡੇ ਖੁਦਾ ਨੇ ਕੰਮ ਕਰ ਦਿੱਤੇ ਵੀ ਅਸੀਂ ਕੀ ਹੋ ਗਏ ਆ? ਆਨੰਦ ਹੋ ਗਏ ਆ। ਹਾਂਜੀ।
ਹੇ ਯਹੋਵਾ, ਸਾਡੇ ਅਸੀਰਾਂ ਨੂੰ
ਹੇ ਯਹੋਵਾ, ਸਾਡੇ ਅਸੀਰਾਂ ਨੂੰ
ਦੱਖਣ ਦੀਆਂ ਨਦੀਆਂ ਵਾਂਗੂ ਮੋੜ ਲਿਆ।
ਦੱਖਣ ਦੀਆਂ ਨਦੀਆਂ ਵਾਂਗੂ ਮੋੜ ਲਿਆ, ਸਾਡੇ ਗੁਲਾਮ ਜਿੰਨੇ ਸੀ।
ਜਿਹੜੇ ਹੰਝੂਆਂ ਨਾਲ ਬੀਜਦੇ ਹਨ,
ਜਿਹੜੇ ਹੰਝੂਆਂ ਨਾਲ ਬੀਜਦੇ ਨੇ, ਜੈਕਾਰਿਆਂ ਨਾਲ ਵੱਢਣਗੇ।
ਉਹ ਜੈਕਾਰਿਆਂ ਨਾਲ ਵੱਢਣਗੇ। ਜਿਹੜਾ ਬੀਜਣ ਲਈ ਬੀਜ ਚੁੱਕ ਕੇ ਰੋਂਦਿਆਂ ਜਾਂਦਾ ਹੈ, ਉਹ ਜ਼ਰੂਰ ਜੈਕਾਰਿਆਂ ਨਾਲ ਭਰੀਆਂ ਚੁੱਕ ਕੇ ਆਵੇਗਾ।
ਹਾਂਜੀ। ਹਾਲੇਲੂਇਆ। ਜੈਕਾਰੇ ਮਾਰਦੇ ਹੋਏ ਖੁਸ਼ੀ ਦੇ ਨਾਲ ਤੁਹਾਡੇ ਮੂੰਹਾਂ ਨੂੰ ਪ੍ਰਭੂ ਖੁਸ਼ੀ ਨਾਲ ਭਰ ਦੇਗਾ, ਤੁਹਾਡੇ ਘਰਾਂ ਨੂੰ ਖੁਸ਼ੀ ਨਾਲ ਭਰ ਦੇਗਾ।
ਪ੍ਰਭੂ ਦੇ ਦਾਸ ਸੋਨੂ ਜੀ ਮੈਨੂੰ ਗੱਡੀ ਦੇ ਵਿੱਚ ਗੱਲ ਕਰਦੇ ਪਏ ਸੀ, ਕਹਿੰਦੇ ਮੈਂ ਆਸ ਹੀ ਲਾ ਦਿੱਤੀ ਸੀ ਵਿਦੇਸ਼ ਜਾਣ ਦੀ। ਕਹਿੰਦਾ ਮੈਂ ਆਸ ਹੀ ਲਾ ਦਿੱਤੀ ਸੀ ਵਿਦੇਸ਼ ਜਾਣ ਦੀ ਕਿ ਕਦੀ ਜਾਵਾਂਗੇ ਹੁਣ। ਬੜੀ ਜਗ੍ਹਾ ਟਰਾਈ ਕੀਤੀ ਹੋਣੀ, ਆਸ ਹੀ ਲਾ ਦਿੱਤੀ, ਪਰ ਇੱਕ ਚਾਂਸ ਮਿਲਿਆ ਇਹਨਾਂ ਨੂੰ ਪ੍ਰਭੂ ਦੇ ਘਰ 'ਚ ਆਉਣ ਦਾ। ਉਸ ਵੇਲੇ ਇਹਨਾਂ ਨੇ ਪ੍ਰਭੂ ਦੇ ਭਵਨ 'ਚ ਆਹ ਖਿੜਕੀਆਂ ਲਾਈਆਂ ਸੀ ਕ੍ਰਾਸ ਵਾਲੀਆਂ। ਆਹ ਜਿਹੜੀ ਖਿੜਕੀਆਂ ਲੱਗੀਆਂ ਨੇ, ਇਹ ਜਿਹੜੀਆਂ ਜਿੰਨੀਆਂ ਲੱਗੀਆਂ ਨੇ ਵਿੰਡੋ, ਇਹਨਾਂ ਨੇ ਭਵਨ 'ਚ ਲਾਈਆਂ ਸੀ। ਇਹ ਲੱਕੜੀ ਦਾ ਕੰਮ ਕਰਦੇ ਸੀ। ਪਰ ਕਹਿੰਦੇ ਪ੍ਰਭੂ ਨੇ ਮੇਰੀ ਆਸ ਨੂੰ ਵਧਾਇਆ, ਤੁਹਾਡੀਆਂ ਦੁਆਵਾਂ ਦੇ ਸਦਕੇ ਪਰਮੇਸ਼ਰ ਦੀ ਮਹਿਮਾ ਹੋਈ। ਅੱਜ ਸਪੇਨ 'ਚ ਉਹਨਾਂ ਦੇ ਰੈਸਟੋਰੈਂਟ ਆਪਣਾ। ਹਾਲੇਲੂਇਆ। ਅੱਜ ਰੈਸਟੋਰੈਂਟ ਉਹਨਾਂ ਦਾ ਆਪਣਾ। ਖੁਦਾ ਨੇ ਉਹਨਾਂ ਨੂੰ ਬਰਕਤ ਦਿੱਤੀ ਔਰ ਦਿਨਾਂ 'ਚ ਤਰੱਕੀ, ਮੇਰੇ ਖਿਆਲ 4-5 ਸਾਲ ਹੀ ਹੋਏ ਨੇ ਸਾਰੇ, 4-5 ਸਾਲਾਂ 'ਚ ਤਰੱਕੀ ਖੁਦਾ ਨੇ ਦੇ ਦਿੱਤੀ, ਪਰਮੇਸ਼ਰ ਨੇ ਬਰਕਤ ਦੇ ਦਿੱਤੀ। ਇਹ ਪਰਮੇਸ਼ਰ ਦੀ ਮਹਿਮਾ। ਉਹ ਆਪਣੀ ਗਵਾਹੀ ਸ਼ੇਅਰ ਕਰਦੇ ਪਏ ਸੀ ਗੱਡੀ 'ਚ। ਇਹ ਪਰਮੇਸ਼ਰ ਦੀ ਮਹਿਮਾ। ਪਿਆਰਿਓ, ਤੁਸੀਂ ਪਰਮੇਸ਼ਰ ਦੇ ਪ੍ਰਤੀ ਕੀ ਕਰਦੇ ਹੋ? ਵਿਸ਼ਵਾਸੀ ਲੋਕੋ, ਆਤਮਿਕ ਲੋਕੋ, ਤੁਸੀਂ ਆਪਣੇ ਪ੍ਰਭੂ ਨੂੰ ਉਤਰਾ ਹੀ ਮਿਲ ਕੇ ਵੇਖੋ, ਵਰਤ ਕੇ ਵੇਖੋ, ਤੁਹਾਡਾ ਪ੍ਰਭੂ ਕਿੰਨਾ ਮਹਾਨ ਆ। ਜਦੋਂ ਪ੍ਰਭੂ ਨੇ ਇਸਰਾਈਲੀਆਂ ਨੂੰ ਕੱਢਿਆ ਉੱਥੋਂ ਮਿਸਰ ਚੋਂ, ਤੇ ਗਰੀਬ ਨਹੀਂ ਕੱਢਿਆ, ਬਲਕਿ ਉਹਨਾਂ ਨੂੰ ਸੋਨੇ ਨਾਲ ਕੱਢਿਆ ਉੱਥੋਂ ਬਾਹਰ। ਕਿੱਦਾਂ ਕੱਢਿਆ? ਸਾਰਿਆਂ ਨੇ ਸੋਨਾ ਲਿਆ ਉਹਨਾਂ ਕੋਲੋਂ, ਸੋਨਾ ਮਿਲਿਆ ਉਹਨਾਂ ਨੂੰ। ਉਸੇ ਸੋਨੇ ਦਾ ਉਹਨਾਂ ਨੇ ਵੱਛੜਾ ਬਣਾਇਆ ਸੀ। ਸੋਨੇ ਦਾ ਗਲਤ ਇਸਤੇਮਾਲ ਕੀਤਾ ਉਹਨਾਂ ਨੇ, ਪਰ ਖੁਦਾ ਨੇ ਉਹਨਾਂ ਨੂੰ ਸੋਨਾ ਦੇ ਦਿੱਤਾ। ਹਰਦੇਵ ਜੀ, ਚਿੰਤਾ ਨਾ ਕਰੋ, ਤੁਹਾਡੇ ਕੋਲ ਤਾਂ ਕਿੰਨਾ ਹੀ ਸੋਨਾ, 80-90 ਕਿਲੋ ਸੋਨਾ ਹੈਗਾ ਤੁਹਾਡੇ ਕੋਲ। ਤੁਸੀਂ ਨਾ ਚਿੰਤਾ ਕਰੋ, ਤੁਹਾਨੂੰ ਇਨਕਮ ਟੈਕਸ ਨੇ ਵੀ ਪੈਣਾ। ਤੁਹਾਨੂੰ ਡਾਕੂ ਵੀ ਆਣ ਕੇ ਪੁੱਛਣ ਸੋਨਾ ਕਿੱਥੇ ਆ, ਤੁਸੀਂ ਕਹਿਣਾ ਰੂਮ 'ਚ ਆ, ਕੱਢ ਲਓ ਜਾ ਕੇ ਉੱਥੋਂ। ਹਾਲੇਲੂਇਆ। ਪਰਮੇਸ਼ਵਰ ਤੁਹਾਡਾ ਪਰਮੇਸ਼ਵਰ ਤੁਹਾਡੇ ਵਾਸਤੇ ਉੱਤਮ ਪਦਾਰਥਾਂ ਦਾ ਇੰਤਜ਼ਾਮ ਕਰਦਾ ਹੈ, ਜਿਹੜੀਆਂ ਤੁਹਾਡੀ ਸਮਝ 'ਚ ਨਹੀਂ ਆਈਆਂ, ਤੁਸੀਂ ਵੇਖੀਆਂ ਨਹੀਂ, ਸੁਣੀਆਂ ਨਹੀਂ। ਪਰਮੇਸ਼ਰ ਤੁਹਾਨੂੰ ਉਹ ਚੀਜ਼ਾਂ ਦੇਵੇਗਾ, ਉਹ ਨੇਮਤਾਂ ਬਰਕਤਾਂ ਤੁਹਾਡੇ ਸਾਹਮਣੇ ਮੇਜ਼ ਦੇ ਉੱਤੇ ਰੱਖ ਦੇਣ ਵਾਲਾ ਪਰਮੇਸ਼ਰ ਹੈ। ਪਿਆਰਿਓ, ਜਲਦੀ ਨਾਲ ਵਚਨ ਪੜ੍ਹ ਲਓ, ਅਯੂਬ 8 ਦੀ 21। ਹੁਣ ਮੈਂ ਇਹਨਾਂ ਨੂੰ ਐਕਸਪਲੇਨ ਨਹੀਂ ਕਰਾਂਗਾ, ਬਸ ਮੈਂ ਆਇਤਾਂ ਬੋਲ ਦਾਂਗਾ। 8 ਦੀ 21।
ਉਹ ਅਜੇ ਵੀ ਤੇਰੇ ਮੂੰਹ ਨੂੰ ਹਾਸੇ ਨਾਲ ਅਤੇ ਤੇਰੇ ਬੁੱਲ੍ਹਾਂ ਨੂੰ ਜੈਕਾਰੇ ਨਾਲ ਭਰੂਗਾ।
ਉਹ ਅਜੇ ਵੀ ਤੇਰੇ ਮੂੰਹ ਨੂੰ ਹਾਸੇ ਨਾਲ ਤੇ ਤੇਰੇ ਬੁੱਲ੍ਹਾਂ ਨੂੰ ਜੈਕਾਰੇ ਨਾਲ ਭਰ ਦੇਗਾ। ਪਿਆਰਿਓ, ਪ੍ਰਭੂ ਦੇ ਕੋਲ ਉਹ ਆਨੰਦ ਵਾ ਜਿਹੜਾ ਤੁਹਾਡੇ ਜੀਵਨ 'ਚ ਭਰ ਦਿੰਦਾ। ਤੁਸੀਂ ਆਨੰਦਿਤ ਰਹੋ ਤੇ ਖੁਸ਼ੀ ਨਾਲ ਸਾਰੇ ਕੰਮ ਕਰੋ, ਬਿਨਾਂ ਰੋਇਆਂ ਧੋਇਆਂ। ਜ਼ਬੂਰਾਂ ਦੀ ਪੋਥੀ 30 ਦੀ 11।
ਜਲਦੀ ਨਾਲ, ਮੈਂ ਐਕਸਪਲੇਨ ਨਹੀਂ ਕਰਨਾ। ਮੈਂ ਤੁਹਾਨੂੰ ਪਹਿਲੇ ਕਿਹਾ, ਮੈਂ ਇਹਨਾਂ ਵਚਨ ਨੂੰ ਬੋਲ ਦਾਂਗਾ, ਐਕਸਪਲੇਨ ਨਹੀਂ ਕਰੂੰਗਾ।
ਤੂੰ ਮੇਰੇ ਪਿੱਟਣ ਨੂੰ ਨੱਚਣ ਨਾਲ ਵਟਾ ਦਿੱਤਾ।
ਤੂੰ ਮੇਰੇ ਪਿੱਟਣ ਨੂੰ ਨੱਚਣ ਨਾਲ ਵਟਾਤਾ।
ਤੂੰ ਮੇਰਾ ਤੱਪੜ ਲਾਹ ਕੇ ਆਨੰਦ ਦਾ ਕਮਰ ਕੱਸਾ ਬੱਧਾ।
ਤੂੰ ਮੇਰਾ ਤੱਪੜ ਲਾਹ ਕੇ ਤੇ ਆਨੰਦ ਦਾ ਕਮਰ ਕੱਸਾ ਬੰਨ੍ਹ ਦਿੱਤਾ। ਹਾਲੇਲੂਇਆ। ਇਹ ਆ ਤੁਹਾਡਾ ਪਰਮੇਸ਼ਵਰ ਜਿਹੜਾ ਤੁਹਾਨੂੰ ਆਨੰਦਿਤ ਕਰ ਦਿੰਦਾ। ਪਰ ਤੁਹਾਡੇ ਜੀਵਨ 'ਚ ਉਹ ਕੰਮ ਹੋਣੇ ਚਾਹੀਦੇ ਸਾਰੇ ਜਿਹੜੇ ਤੁਸੀਂ ਖੁਸ਼ੀ ਨਾਲ ਕਰੋ। ਔਰ ਤੁਸੀਂ ਪੜ੍ਹੋ ਰੋਮੀਆਂ ਦੀ ਪੱਤਰੀ 12 ਦੀ 15 ਤੇ 8, ਜਲਦੀ ਨਾਲ। ਰੋਮੀਆਂ ਦੀ ਪੱਤਰੀ 12 ਦੀ 15 ਤੇ 8।
ਆਨੰਦ ਕਰਨ ਵਾਲਿਆਂ ਦੇ ਨਾਲ ਆਨੰਦ ਕਰੋ।
ਆਨੰਦ ਕਰਨ ਵਾਲਿਆਂ ਦੇ ਨਾਲ ਆਨੰਦ ਹੋਵੋ।
ਰੋਣ ਵਾਲਿਆਂ ਦੇ ਨਾਲ ਰੋਵੋ।
8 ਆਇਤ।
ਜੇ ਉਪਦੇਸ਼ਕ ਹੋਵੇ ਤਾਂ ਉਪਦੇਸ਼ ਕਰਨ ਵਿੱਚ ਦਾਨ ਦੇਣ ਵਾਲਾ ਖੁੱਲ੍ਹੇ ਦਿਲ ਦੇਵੇ। ਉਪਕਾਰ ਤਰੱਦਦ ਨਾਲ ਹੋਵੇ।
ਹਾਂਜੀ।
ਦਇਆ ਕਰਨ ਵਾਲਾ ਖੁਸ਼ੀ ਨਾਲ ਦਇਆ ਕਰੇ।
ਜੀ, ਦਇਆ ਕਰਨ ਵਾਲਾ ਖੁਸ਼ੀ ਨਾਲ ਕੀ ਕਰੇ? ਜੇ ਕਿਸੇ ਤੇ ਦਇਆ ਕਰਨੀ ਆ ਤਾਂ ਫਿਰ ਕਿੱਦਾਂ ਕਰੋ? ਖੁਸ਼ੀ ਨਾਲ ਕਰੋ, ਪੂਰੇ ਆਨੰਦ ਨਾਲ ਕਰੋ ਵੀ ਮੈਂ ਇੱਥੇ ਦਇਆ ਕਰਨੀ ਆ ਬਈ। ਬਾਈਬਲ 'ਚ ਬੜੇ ਰੈਫਰੈਂਸ ਆ। ਜੋ ਕੁਝ ਵੀ ਕਰੋ, ਉੱਤੇ ਜਿੰਨੀਆਂ ਆਇਤਾਂ, ਜਿੰਨੇ ਵਚਨ ਅਸੀਂ ਪੜ੍ਹੇ ਆ, ਉਹਨਾਂ ਦਾ ਮਤਲਬ ਇਹ ਆ ਕਿ ਜੋ ਕੁਝ ਵੀ ਤੁਸੀਂ ਕਰਦੇ ਹੋ, ਉਹਨੂੰ ਖੁਸ਼ੀ ਨਾਲ ਕਰੋ। ਰੱਬ ਦੇ ਲੋਕੋ, ਤੁਹਾਡੇ ਜੀਵਨ 'ਚ ਆਨੰਦ ਹੋਣਾ ਚਾਹੀਦਾ, ਖੁਸ਼ੀ ਹੋਣੀ ਚਾਹੀਦੀ। ਦੁਆ ਕਰਨ ਲੱਗਿਆ, ਬਾਈਬਲ ਪੜ੍ਹਨ ਲੱਗਿਆ, ਚਰਚ ਜਾਣ ਲੱਗਿਆ, ਤੁਹਾਡੇ ਜੀਵਨ 'ਚ ਖੁਸ਼ੀ ਹੋਣੀ ਚਾਹੀਦੀ ਹੈ ਤੇ ਖੁਸ਼ੀ ਖੁਸ਼ੀ ਕਰੋ, ਰੋ ਧੋ ਕੇ ਨਾ ਕਰੋ। ਜੇ ਕਿਸੇ ਨੇ ਸੇਵਾ ਕਰਨੀ ਆ ਤੇ ਕਿੱਦਾਂ ਕਰੇ? ਨਹੀਂ ਦੋ ਚਾਰ ਭਾਂਡੇ ਤੋੜ ਕੇ ਕਰੋ, ਕੋਈ ਚਰਚ ਦਾ ਨੁਕਸਾਨ ਕਰਕੇ ਕਰੋ। ਉਹਦਾ ਮਤਲਬ ਹੁੰਦਾ ਬੜੇ ਗੁੱਸੇ ਨਾਲ ਕੰਮ ਕਰਨ ਡਿਆ ਵੀ ਮੈਨੂੰ ਸੇਵਾ ਡਾਹ ਕਿਉਂ ਦਿੱਤਾ, ਮੈਨੂੰ ਸੇਵਾ ਤੇ ਛੱਡੂੰਗਾ ਨਹੀਂ ਭਾਂਡੇ ਤੁਹਾਡੇ। ਸੇਵਾ ਇੱਦਾਂ ਨਹੀਂ ਹੁੰਦੀ। ਜਾਂ ਨਾ ਕਰੋ ਤੇ ਜੇ ਕਰਨੀ ਆ ਤੇ ਪੂਰੀ ਖੁਸ਼ੀ ਨਾਲ ਕਰੋ, ਨੱਚ ਨੱਚ ਕੇ ਕਰੋ ਕਿ ਮੈਨੂੰ ਸੇਵਾ ਦਾ ਮੌਕਾ ਮਿਲਿਆ, ਪਰੇ ਹਟ ਜਾਓ, ਮੈਂ ਇਕੱਲਾ ਹੀ ਧੋ ਦਿਆਂਗਾ ਸਾਰੇ ਭਾਂਡੇ, ਮੈਨੂੰ ਚਾਅ ਵਾ, ਮੈਂ ਖੁਸ਼ੀ ਨਾਲ ਸੇਵਾ ਕਰ ਰਿਹਾ। ਹਾਲੇਲੂਇਆ, ਹਾਲੇਲੂਇਆ। ਇੰਨੀ ਖੁਸ਼ੀ ਹੋਵੇ, ਬਹੁਤੀ ਵੀ ਨਾ ਖੁਸ਼ੀ ਚੜ੍ਹ ਜੇ ਵੀ ਗਰਮ ਗਰਮ ਦਾਲ ਰੱਖ ਦੋ, ਨਿਆਣਾ ਹੀ ਦਾਲ 'ਚ ਡਿੱਗਾ ਹੋਵੇ। ਕਰਦੇ ਇੱਦਾਂ ਵੀ? ਨਿਆਣਾ ਮਸਾਂ ਬਚ ਗਿਆ, ਦਾਲ ਕੁਦਰਤੀ ਕਿਤੇ ਠੰਡੀ ਹੋਣੀ ਆ। ਜੇ ਨਿਆਣੇ ਦਾਲ 'ਚ ਸੁੱਟਣੇ ਤਾਂ ਫਿਰ ਕਾਹਦੀ ਸੇਵਾ? ਪਿਆਰਿਓ, ਰੀਝ ਨਾ ਕਰੋ, ਸਫਾਈ ਵਾਲਾ ਕੰਮ ਕਰੋ, ਦਿਲ ਦੀ ਖੁਸ਼ੀ ਨਾਲ ਕਰੋ, ਆਪਣੇ ਰੱਬ ਨਾਲ ਪਿਆਰ ਕਰੋ ਤੇ ਆਖੋ ਮੈਂ ਸੱਚੀ ਸੇਵਾ ਕਰਨ ਆਇਆ। ਲੜ ਘੁਲ ਕੇ ਨਹੀਂ, ਕਿਸੇ ਨਾਲ ਲੜਨਾ ਨਹੀਂ, ਈਰਖਾ ਜਲਨ ਨਹੀਂ ਰੱਖਣੀ, ਬੜੇ ਪਿਆਰ ਨਾਲ ਜਿੰਨੀ ਕੋਈ ਛਕਦਾ ਉਹਨੂੰ ਬੜੇ ਪਿਆਰ ਨਾਲ ਹੋਰ ਛਕਾਓ, ਖਾ ਬਈ ਪਿਆਰਿਆ। ਖੁਸ਼ੀ ਨਾਲ ਰੋਟੀ ਖਵਾਈ ਗਈ, ਹਜਮ ਹੀ ਹੋਣੀ ਆ। ਤੇ ਜੇ ਕਿਤੇ ਕਿ ਇਹਨੇ ਮੇਰਾ ਪਾਣੀ ਪੀ ਲਿਆ, ਖੁਸ਼ੀ ਭਾਵੇਂ ਉਹਦੀ ਘਰ ਦੀ ਡੋਲ੍ਹ ਦੇ, ਹਜਮ ਹੀ ਨਹੀਂ ਹੋਣਾ, ਪੀਤਾ ਹੀ ਨਹੀਂ ਜਾਣਾ, ਰੋਟੀ ਨਹੀਂ ਖਾਧੀ ਜਾਣੀ, ਪਚਣੀ ਨਹੀਂ ਆ, ਅਗਰ ਖੁਸ਼ੀ ਨਾਲ ਨਾ ਦਿੱਤੀ ਤੇ। ਆ ਲੈ ਫੜ, ਖਾ ਲਾ ਤੋਸਾ, ਉਹ ਨਹੀਂ ਪਚਣਾ। ਜਿਹੜੀ ਖੁਸ਼ੀ ਨਾਲ ਵਹੁਟੀ ਆਪਣੇ ਲਾੜੇ ਨੂੰ ਰੋਟੀ ਖਵਾਉਂਦੀ ਨਾ, "ਆਹ ਲਓ ਜੀ ਬਾਊ ਜੀ, ਆਹ ਲਓ ਸਰਦਾਰ ਜੀ, ਗਰਮ ਗਰਮ ਫੁਲਕਾ ਖਾਓ, ਗਰਮ ਗਰਮ।" ਉਹ ਕਹਿੰਦੀ, "ਨਹੀਂ, ਠੰਡਾ ਰਹਿਣ ਦਿਓ ਬਾਊ ਜੀ, ਗਰਮ ਗਰਮ ਖਾਓ।" ਤੇ ਜਦੋਂ ਆਪਾਂ ਤੰਦੂਰ ਤੋਂ ਬਾਹਰੋਂ ਜਾ ਖਾਣੇ ਹੋਟਲ ਤੋਂ, ਉਹ ਕੀ ਕਹਿੰਦਾ? "ਉਹ ਪੁਰਾਣੀਆਂ ਵੀ ਗਰਮ ਕਰਕੇ ਦੇ ਆ, ਮੱਥੇ ਮਾਰਿਆ।" ਪਰ ਤੁਸੀਂ ਨਹੀਂ ਕਰੋਗੇ। ਆਪਣੇ ਪਰਮੇਸ਼ਰ ਨਾਲ ਪਿਆਰ ਕਰਨ ਵਾਲਿਓ, ਆਪਣੇ ਪਰਮੇਸ਼ਰ ਦੇ ਨਾਲ ਖੁਸ਼ੀ ਦੇ ਨਾਲ ਵਰਤਾਰਾ ਕਰੋ, ਖੁਸ਼ੀ ਨਾਲ ਸੇਵਾ ਕਰੋ ਔਰ ਇੰਨੀ ਰੱਜ ਕੇ ਸੇਵਾ ਕਰੋ, ਪਾਸਟਰ ਜੀ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਆਪੇ ਆਣ ਕੇ ਸਾਰਾ ਕੰਮ ਕਰਾ ਦੂੰਗਾ, ਬੇਫਿਕਰੇ ਹੋ ਜਾਓ, ਸਾਰਾ ਕੰਮ ਹੋ ਜਾਏਗਾ ਔਰ ਮੈਂ ਖੁੱਲ੍ਹੇ ਦਿਲ ਬੀਜਾਂਗਾ। ਹਜ਼ਾਰਾਂ ਨਾਲ ਬੀਜਣ ਵਾਲੇ ਲੱਖਾਂ ਨਾਲ ਵੱਢਣਗੇ, ਲੱਖਾਂ ਨਾਲ ਬੀਜਣ ਵਾਲੇ ਕਰੋੜਾਂ ਨਾਲ ਵੱਢਣਗੇ, ਕਰੋੜਾਂ ਨਾਲ ਬੀਜਣ ਵਾਲੇ, ਬੋਲੋ, ਹੈਂ? ਹੈਂ? ਤੇ ਅਰਬਾਂ ਨਾਲ ਬੀਜਣ ਵਾਲੇ ਖਰਬਾਂ ਨਾਲ ਵੱਢਣਗੇ। ਮਜ਼ਾਕ ਨਹੀਂ ਜੇ, ਸੱਚ ਜੇ। ਜਿਸ ਨਾਪ ਨਾਲ ਦਓਗੇ, ਉਸੇ ਨਾਪ ਨਾਲ ਲਓਗੇ। ਤੁਸੀਂ ਬੀਜ ਕੇ ਵੇਖੋ, ਤੁਸੀਂ ਬੀਜ ਕੇ ਵੇਖੋ, ਰੱਬ ਦੇ ਨਾਲ ਸਹੀ ਵਰਤਾਰਾ ਕਰਕੇ ਵੇਖੋ, ਦੇਖਿਓ ਤੁਹਾਡੇ ਨਾਲ ਕਿਸ ਤਰ੍ਹਾਂ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਦੇ ਵਾਸਤੇ ਦਿਲ ਖੋਲ੍ਹ ਦਿਓ, ਪੂਰਾ ਦਿਲ ਖੋਲ੍ਹੋ ਪ੍ਰਭੂ ਦੇ ਲਈ, ਪ੍ਰਭੂ ਤੁਹਾਨੂੰ ਆਸ਼ੀਸ਼ ਦੇਗਾ। ਯੂਹੰਨਾ ਦੀ ਇੰਜੀਲ 16 ਦੀ 20 ਤੋਂ 25 ਤੱਕ ਲਿਖ ਲਓ, ਪੜ੍ਹਨ ਦੀ ਲੋੜ ਨਹੀਂ ਆ। ਮੈਂ ਵਿਸ਼ਵਾਸ ਕਰਦਾ ਤੁਸੀਂ ਸਿੱਖ ਗਏ ਹੋ। ਪੰਜ ਚਾਰ ਗੱਲਾਂ ਮੈਂ ਤੁਹਾਨੂੰ ਸਿਖਾਈਆਂ ਨੇ। ਦੇਖੋ ਪਿਆਰਿਓ, ਮੁੱਕਦੀ ਗੱਲ ਕਿ ਜੋ ਕੁਝ ਵੀ ਕਰੋ, ਖੁਸ਼ੀ ਨਾਲ ਕਰੋ। ਜੋ ਕੁਝ ਵੀ ਕਰੋ, ਖੁਸ਼ੀ ਨਾਲ ਕਰੋ। ਤਾਲੀਆਂ ਵੀ ਵਜਾਓ ਤੇ ਗੀਤ ਵੀ ਗਾਓ ਤੇ ਜੇ ਹੁਣ ਚੰਦਾ ਵੀ ਦਓ ਤੇ ਹਾਂ, ਹੱਸਦੇ ਹੱਸਦਿਆਂ ਵੱਧ ਵੀ ਨੋਟ ਚਲ ਗਿਆ ਤੇ ਬੁਖਾਰ ਨਹੀਂ ਚੜ੍ਹਾ ਲੈਣਾ ਵੀ ਮੈਂ ਤੇ ਛੋਟਾ ਪਾਉਣਾ ਸੀ, ਵੱਡਾ ਕਿੱਦਾਂ ਪੈ ਗਿਆ। ਪਤਾ ਲੱਗਾ ਵਿਸ਼ਵਾਸੀ ਨੂੰ ਬੁਖਾਰ ਚੜ੍ਹ ਗਿਆ, ਕਰਕੇ ਉਹ ਵਾਪਸ, ਉਹਦਾ ਬੁਖਾਰ ਤੇ ਉਤਰੇ। ਇਸ ਲਈ ਪਿਆਰਿਓ, ਦੇਖਿਓ ਚੈੱਕ ਕਰਕੇ, ਇਹ ਫਾਰਮੂਲਾ ਤੁਹਾਡੇ ਅੱਗੇ ਵਧਣ ਦਾ, ਇਹ ਤਰੀਕਾ ਵਾ ਤੁਹਾਡੇ ਵਾਸਤੇ ਅੱਗੇ ਵਧਣ ਦਾ। ਪਰਮੇਸ਼ਰ ਤੁਹਾਨੂੰ ਬਲੈਸ ਕਰੇ, ਬੜੀ ਬਰਕਤ ਨਾਲ ਭਰੇ, ਪ੍ਰਭੂ ਦੇ ਪਵਿੱਤਰ ਵਚਨ ਪੜ੍ਹੇ ਸੁਣੇ ਜਾਣ ਵਿੱਚ। ਆਮੀਨ।